ਤੇਲ ਪਵਾਇਆ ਤੇ ਰੋਟੀ ਖਾਧੀ। ਸਿਟੀ ਆ ਗਿਆ, ਓਕਲਾਹੋਮਾ ਸਿਟੀ। ਆ ਪੰਪ ਹੈ, ਇੱਧਰ ਟਰੱਕ ਲੱਗਦੇ ਆ।
Turn left, then take the second left.
ਇੱਕ ਨੰਬਰ ਆ ਵਰਕਸ਼ਾਪ, ਠੀਕ ਠੂਕ ਇੱਥੇ ਹੁੰਦੇ ਟਰੱਕ ਆ ਜਿਹੜੇ ਤੇ ਇੱਧਰ ਆ ਠੀਕ ਹੋਣ ਨੂੰ, ਰਿਪੇਅਰ ਹੋਣ ਨੂੰ ਸਾਰੇ ਟਰੱਕ। ਨਾਲੇ ਟਾਇਰ ਸ਼ਾਪ ਹੈ, ਕੋਈ ਟਰੱਕ ਨੂੰ ਪ੍ਰੋਬਲਮ ਆਉਂਦੀ, ਪਰ ਵੇਟਿੰਗ ਬਹੁਤ ਇਹਨਾਂ ਦੀ, ਚਾਰ ਚਾਰ ਪੰਜ ਪੰਜ ਘੰਟੇ ਵੇਟਿੰਗ ਹੁੰਦੀ ਏ ਇੱਦਾਂ। ਜੇ ਕਿਸੇ ਦਾ ਟਾਇਰ ਪੈਂਚਰ ਹੋ ਗਿਆ ਜਾਂ ਕੋਈ ਛੋਟੀ ਮੋਟੀ ਪ੍ਰੋਬਲਮ ਆ ਗਈ ਤੇ ਵੇਟ ਤਿੰਨ ਚਾਰ ਘੰਟੇ ਪੱਕਾ ਕਰਨੀ ਪੈਣੀ ਏ। ਇੱਦਾਂ ਨਹੀਂ ਕਿ ਆਂਦੇ ਆਓ ਨੰਬਰ ਲੱਗ ਗਿਆ, ਨਾ ਨਾ ਨਾ। ਇਹ ਗੋਰੇ ਕਰਦੇ ਕੰਮ ਆਰਾਮ ਨਾਲ।
Turn left on Southwest eighth Street, then take the second left.
ਇਹ ਹਾਂ, ਟੋਰ ਦਾ ਕੰਮ ਕਰਦੇ ਆਰਾਮ ਆਰਾਮ ਨਾਲ। ਇੱਦਾਂ ਨਹੀਂ ਕਿ ਹਾਂ ਵੀ ਆਇਆ ਤੇ ਲਾ ਦਈਏ, ਭਾਵੇਂ ਉਹ ਖੜਿਆ ਰਹੇ ਯਾਰ ਜਿੰਨੇ ਚਿਰ ਮਰਜ਼ੀ, ਉਹਨਾਂ ਨੂੰ ਕੋਈ ਮਤਲਬ ਨਹੀਂ। ਲੋਡ ਲੇਟ ਹੁੰਦਾ ਏ, ਜੋ ਮਰਜ਼ੀ ਹੁੰਦਾ ਏ, ਕੋਈ ਨਹੀਂ ਸੁਣਦਾ। ਵੇਟਿੰਗ ਪੱਕੀ ਹੈ ਤੇ ਪੱਕੀ ਹੈ, ਉਹ ਲਕੀਰ ਲੋਹੇ ਤੇ ਕਿ ਵੇਟ ਕਰਨੀ ਪੈਣੀ ਹੈ। ਸਟਾਪ ਸਾਈਨ ਲਓ, ਦੇਖੋ ਕੁਛ ਆ तो नहीं रहा, गाड़ियाँ आ रही है।
Turn right on I forty East.
ਪਰਸੋਂ ਪਰਸੋਂ ਲਾਣਾ, ਕੱਲ੍ਹ ਦੀ ਦਿਹਾੜੀ ਹੈਗੀ, New York ਲਾਣਾ ਲੋਡ। ਉੱਥੇ ਵੀ ਦਿਖਾਵਾਂਗੇ ਤੁਹਾਨੂੰ ਨਜ਼ਾਰੇ। ਲਾਗੇ ਉਹਦੇ ਨਿਆਗਰਾ ਫਾਲ ਬਾਰਡਰ ਪੈਂਦਾ ਹੈ ਨਾ, ਦੇਖਾਂਗੇ। ਮਤਲਬ ਦੂਰ ਪੈ ਜਾਂਦਾ ਉੱਥੋਂ, ਨਹੀਂ ਆਪਾਂ ਸਾਈਡ ਤੋਂ ਲੰਘ ਜਾਣਾ। ਹੁਣ ਉੱਧਰ ਸਪੈਸ਼ਲ ਤੇ ਜਾਣਾ ਨਹੀਂ ਨਿਆਗਰਾ ਫਾਲ, ਉਹਦਾ ਹੋ ਗਏ ਆ, ਘੁੰਮ ਫਿਰ ਕੇ ਆਏ ਆ, ਮੈਂ ਗਿਆ ਸੀ ਉੱਥੇ। ਸੋਹਣਾ ਹੈ, ਕੈਨੇਡਾ ਨਾਲੋਂ ਜ਼ਿਆਦਾ ਸੋਹਣਾ ਲੱਭਦਾ ਹੈ, ਇੱਧਰੋਂ ਥੋੜ੍ਹਾ ਘੱਟ ਹੈ। ਠੀਕ ਹੈ, ਮਤਲਬ ਸ਼ਿਪ ਜਾਂਦੀ ਉਹ ਕਿਸ਼ਤੀ ਛੋਟੀ ਫੈਰੀ, ਉਹ ਜਾਂਦੀ ਉੱਥੇ, ਘੁਮਾ ਕੇ ਲਿਆਂਦੀ ਤੁਹਾਨੂੰ। ਉਹ ਝਰਨਾ ਜਿਹਾ ਡਿੱਗਦਾ, ਪਾਣੀ ਡਿੱਗਦਾ ਉੱਥੋਂ, ਉਹੀ ਹੈ, ਪਰ ਬਹੁਤ ਸੋਹਣਾ, ਵਧੀਆ ਲੱਗਦਾ।
ਚੜ੍ਹਨ ਲੱਗੇ ਅਸੀਂ ਰੋਡ ਦੇ ਉੱਤੇ ਆਈ ਫੋਰਟੀ। ਇੱਥੇ ਫੋਰਟੀ, ਫਿਰ ਫੋਰਟੀ ਤੋਂ ਫੋਰਟੀ ਫੋਰ ਲੈ ਲੈਣਾ, ਜਿਹੜਾ ਸਾਈਡ ਨੂੰ ਚੱਲ ਜਾਂਦਾ। ਇਹ ਸਿੱਧਾ ਚੱਲ ਜਾਂਦਾ, ਅਸੀਂ ਥੋੜਾ ਸਾਈਡ ਤੇ ਜਾਣਾ। ਆਪਾਂ ਕੀ ਕਰਦਾ ਪਿਆ ਵੇ ਆਵੇ ਡਰਾਈਵਰ, ਲਾਈਨ ਨਹੀਂ ਚੇਂਜ ਕੀਤੀ ਕਿ ਹਾਂ ਪਤਾ ਟਰੱਕ Truck ਚੜ੍ਹਦਾ ਪਿਆ ਐਗਜ਼ਿਟ ਤੋਂ।
In four miles, keep left to I forty East.
ਇੱਦਾਂ ਦੇ ਡਰਾਈਵਰ ਵੀ ਹੈਗੇ ਨੇ ਵਿੱਚ। ਤੂੰ ਲਾਈਨ ਚੇਂਜ ਕਰ ਲਾ, ਤੈਨੂੰ ਪਹਿਲੇ ਪਤਾ ਹੈ ਐਗਜ਼ਿਟ ਤੋਂ ਟਰੱਕ ਆਉਂਦਾ ਪਿਆ, ਇੱਧਰ ਖਾਲੀ ਜਗ੍ਹਾ ਆਈ ਇਹਦੇ, ਤਾਂ ਵੀ ਨਹੀਂ ਜਾਂਦਾ। ਕਹਿੰਦਾ ਗੱਡੀ ਗੁੱਡੀ ਇੱਧਰ ਆਹ ਲਾਈਨ ਚ ਆਉਂਦੀ ਵੀ ਨਾ, ਤਾਂ ਨਹੀਂ ਚੇਂਜ ਕੀਤੀ, ਹਨਾ। ਕੁਛ ਨਹੀਂ ਸੀ, ਬੰਦੇ ਨੇ ਚੇਂਜ ਨਹੀਂ ਕੀਤੀ ਲਾਈਨ। ਇੱਦਾਂ ਦੇ ਵੀ ਬੰਦੇ ਹੈਗੇ ਯਾਰ। ਤੁਹਾਨੂੰ ਜਦੋਂ ਐਗਜ਼ਿਟ ਤੋਂ ਟਰੱਕ ਚੜ੍ਹਦਾ ਪਿਆ ਕਿ ਹਾਂ ਇਹਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਹਾਂ ਮੈਂ ਉਹਨੂੰ ਸਾਈਡ ਦੇਣੀ ਹੈ, ਹਨਾ, ਪਿੱਛੇ ਜਾਂ ਹੌਲੀ ਕਰ ਲਾ ਜਾਂ ਤੇਜ਼ ਕਰਕੇ ਕੱਢ ਲਾ। ਰਾਹ ਬਣਾਇਆ ਕਿ ਹਾਂ ਵੀ ਆਪੇ ਚੜ੍ਹ ਜਾਏਗਾ, ਬ੍ਰੇਕ ਮਾਰੇਗਾ, ਕਿਉਂਕਿ ਉਹਦੀ ਹੁੰਦੀ ਹੈ ਕਿ ਹਾਂ ਜਿਹੜਾ ਐਗਜ਼ਿਟ ਤੋਂ ਆਉਂਦਾ ਪਿਆ ਟਰੱਕ, ਜਿਹੜਾ ਪਿੱਛੋਂ ਆਉਂਦਾ ਪਿਆ ਉਹਨੇ ਲਾਈਨ ਚੇਂਜ ਕਰਨੀ ਹੁੰਦੀ ਆਪਣੀ ਕਿ ਹਾਂ ਉਹ ਟਰੱਕ ਨੂੰ ਸਾਈਡ ਦੇ ਦੇ ਕਿ ਹਾਂ ਉੱਤੇ ਚੜ੍ਹਨਾ ਉਹਨੇ ਰੋਡ ਦੇ ਉੱਤੇ। ਪਤਾ ਨਹੀਂ ਕੀ ਹਿਸਾਬ ਕਿਤਾਬ ਹੈ, ਕੀ ਕਿੱਧਰੋਂ ਆਉਂਦੇ ਇੱਦਾਂ ਦੇ ਬੰਦੇ।
One three quarter miles, keep left to I forty East, then exit left.
like ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, Subscribe ਵੀ ਕਰਿਆ ਕਰੋ ਯਾਰ। ਤੁਸੀਂ ਕਰਦੇ ਨਹੀਂ, ਦੇਖ ਲੈਂਦੇ ਵੀਡੀਓ, ਸਬਸਕ੍ਰਾਈਬ ਕਰ ਲਿਆ ਕਰੋ, ਸਬਸਕ੍ਰਾਈਬ ਵਾਲੀ ਘੰਟੀ ਦਬਾਓ, ਬਸ ਕੀ ਜਾਣਾ ਤੁਹਾਡਾ, ਕਰ ਦਿਆ ਕਰੋ ਯਾਰ। ਸਬਸਕ੍ਰਾਈਬ ਕਰੇ ਫਿਰ ਯਾਰ ਬੰਦੇ ਦਾ ਦਿਲ ਕਰਦਾ ਵੀਡੀਓ ਪਾਉਣ ਨੂੰ ਕਿ ਹਾਂ। ਸਿੱਧਾ ਵੀ ਚੱਲ ਜਾਂਦਾ, ਇੱਧਰ ਨੂੰ ਵੀ ਜਾ ਸਕਦੇ ਅਸੀਂ, ਪਰ ਇੱਧਰ ਵਾਲਾ ਥੋੜਾ ਟੁੱਟਾ ਜਿਹਾ ਹੈ ਰਸਤਾ। ਚੱਲ ਇੱਧਰ ਨੂੰ ਚੱਲ ਜਾਂਦੇ ਹਾਂ।
Keep left to I forty East, then exit left.
ਉੱਧਰ ਗਿਆ ਸੀ ਪਿਛਲੀ ਵਾਰ, ਤੁਹਾਨੂੰ ਵੀਡੀਓ ਵੀ ਆਈ ਹੋਣੀ, ਇੱਧਰੋਂ ਨਹੀਂ ਗਿਆ। ਆਹ ਫੋਰਟੀ ਫੋਰ ਚੱਕ ਲਿਆ ਹੋਣਾ ਸੀ ਫੋਰਟੀ ਤੋਂ।
ਸਿੱਧੇ ਵੀ ਚੱਲ ਜਾਂਦਾ, ਬਰਾਬਰ ਹੀ ਇਹ, ਮੀਲਾਂ ਮੂਲਾਂ ਜ਼ਿਆਦਾ ਫਰਕ ਨਹੀਂ, ਇੱਕ ਦੋ ਮੀਲ ਉਧਰੋਂ ਜ਼ਿਆਦਾ ਹੋਏਗੀ, ਇੱਧਰੋਂ ਘੱਟ ਹੋਏਗੀ।
Take exit one forty-seven B on the left to I forty-four East.
ਇੱਧਰ ਥੋੜੇ ਮੋੜ ਮੋੜ ਹੈ, ਉੱਧਰ ਸਿੱਧਾ ਹੀ ਹੈ, ਇੱਧਰ ਮਰਜ਼ੀ ਜਾ ਸਕਦੇ। ਇਹ ਸਿੱਧਾ ਚਾਲੀ ਚੱਲ ਜਾਂਦਾ ਉੱਧਰ।
In three miles, take the exit on the right to I forty-four East toward Tulsa.
ਮੀਲ ਪਈ ਤੇਰਾਂ ਸੌ, ਤੇਰਾਂ ਸੌ ਮੀਲ ਇੱਥੋਂ ਪੂਰੀ ਹੈ, ਤੇਰਾਂ ਸੌ ਮੀਲ ਹੈ। ਅੱਜ ਦੀ ਦਿਹਾੜੀ ਵੀ ਹੈਗੀ, ਕੱਲ੍ਹ ਦੀ ਵੀ ਹੈਗੀ, ਆਰਾਮ ਨਾਲ ਨਿਕਲ ਜਾਣੀ। ਤੇ ਪਰਸੋਂ ਸਵੇਰੇ ਅਸੀਂ ਲੋਡ ਲਾ ਦੇਣਾ। ਮੋਟਰਸਾਈਕਲ ਬਹੁਤ ਅਮਰੀਕਾ 'ਚ ਚੱਲਦੇ ਘੱਟ, ਚੱਲਦੇ ਆ ਪਰ ਬਹੁਤ ਘੱਟ। ਜਿੱਦਾਂ ਆਪਣੇ ਇੰਡੀਆ ਬੜੇ ਮੋਟਰਸਾਈਕਲ, ਇੱਥੇ ਗੱਡੀਆਂ ਜ਼ਿਆਦਾ ਹੈ। ਹਰ ਘਰ 'ਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਗੱਡੀਆਂ ਹੈ।
Two and a half miles, take the exit on the right to I forty-four East toward Tulsa.
ਤੇ ਦੋ ਤੇ ਹੈਗੀਆਂ ਹੀ ਹੈਗੀਆਂ, ਜੇ ਤਿੰਨ ਚਾਰ ਜਣੇ ਰਹਿੰਦੇ ਆ, ਦੋ ਗੱਡੀਆਂ ਤੇ ਹੈਗੀਆਂ ਹੀ ਹੈ ਹਰ ਘਰ ਦੇ ਵਿੱਚ, ਠੀਕ ਹੈ। ਮੋਟਰਸਾਈਕਲ ਬਹੁਤ ਘੱਟ ਹੈ, ਕਿਉਂਕਿ ਮੋਟਰਸਾਈਕਲ ਦਾ ਅਲੱਗ ਲਾਇਸੈਂਸ ਹੁੰਦਾ, ਅਲੱਗ ਬਣਾਉਣਾ ਪੈਂਦਾ। ਟਰੱਕ ਦਾ ਅਲੱਗ ਹੈ, ਗੱਡੀ ਦਾ ਅਲੱਗ।
ਚ ਲੱਗ।
ਮੋਟਰਸਾਈਕਲ ਨਹੀਂ ਲੱਭਣਗੇ ਤੁਹਾਨੂੰ, ਗੱਡੀਆਂ ਬਹੁਤ ਲੱਭਣਗੀਆਂ। ਜਿੱਥੇ ਮਰਜ਼ੀ ਚੱਲ ਜਾਓ ਰੋਡ ਤੇ, ਗੱਡੀਆਂ, ਕਾਰਾਂ ਹੀ ਕਾਰਾਂ, ਤਿੰਨ ਤਿੰਨ, ਚਾਰ ਚਾਰ ਹਰ ਇੱਕ ਘਰ ਦੇ ਵਿੱਚ ਹੈਗੀਆਂ। ਸਸਤੀ ਤੋਂ ਸਸਤੀ ਕਾਰ ਵੀ ਹੈਗੀ, ਮਹਿੰਗੀ ਤੋਂ ਮਹਿੰਗੀ ਕਾਰ ਵੀ ਹੈਗੀ, ਕਿਉਂਕਿ ਜ਼ਿਆਦਾ ਗੱਡੀਆਂ ਦਾ ਕੰਮ, ਮੋਟਰਸਾਈਕਲਾਂ ਦਾ ਬਹੁਤ ਘੱਟ। ਜਿੱਥੇ ਜਾਣਾ ਗੱਡੀ ਤੇ, ਏਸੀ ਲੱਗੇ ਹੁੰਦੇ ਯਾਰ ਜਿੱਥੇ ਜਾਣਾ। ਚਲੋ ਜੀ, ਕਿਉਂਕਿ ਗਰਮੀ ਵੀ ਪੈਂਦੀ ਏ, ਠੰਡ ਵੀ ਬਹੁਤ ਪੈਂਦੀ, ਸਨੋ ਵੀ ਪੈਂਦੀ ਏ, ਗਰਮੀ ਵੀ ਬਹੁਤ ਪੈਂਦੀ ਏ ਅਮਰੀਕਾ 'ਚ।
Take the exit on the right to I forty-four East toward Tulsa.
ਮੋਟਰਸਾਈਕਲਾਂ ਦਾ ਕੰਮ ਬਹੁਤ ਰੱਖੇ ਮੁੰਡਿਆਂ ਨੇ, ਸ਼ੌਂਕ ਸ਼ੌਂਕ ਨੂੰ ਰੱਖੇ। ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ। ਟਰੋਏ ਪਹੁੰਚ ਗਿਆ ਮੈਂ ਤੇ ਕਰ ਲਿਆ ਸੀ ਨਹਾ ਕੱਲ੍ਹ ਲਿਆ ਸੀ, ਅੱਜ ਬਰੱਸ਼ ਬੁਰਸ਼ ਕਰਕੇ ਆ ਗਏ ਆ, ਮੂੰਹ ਹੱਥ ਧੋ ਕੇ। ਤੇ ਇੱਧਰ ਟਰੱਕ ਲੱਗਾ ਆਪਣਾ, ਉਹ ਲੱਗਾ ਟਰੱਕ ਇੱਧਰ ਟੀਏ ਦੇ ਪੰਪ ਤੇ ਸੁੱਤਾ ਸੀ। ਤਿੰਨ ਕੁ ਵੱਜ ਗਏ ਸੀ। ਉਹ ਰੋਡ ਜਾਂਦਾ, ਇਹ ਐਗਜ਼ਿਟ ਹੈ, ਉੱਧਰ ਰੋਡ ਹੈ ਆਈ ਸੈਵਨਟੀ, ਉਹ ਜਾਂਦਾ ਉੱਧਰ। ਤੇ ਇੱਥੇ ਆ ਟੀਏ ਦਾ ਪੰਪ ਹੈ, ਟਰੋਏ ਇਲੀਨੋਏ।
ਇਹ ਰਿਜ਼ਰਵ ਪਾਰਕਿੰਗ ਹੁੰਦੀ ਹੈ, ਇਹ ਪੈਸੇ ਵਾਲੀ, ਮਤਲਬ ਜਿਹੜਾ ਇੱਥੋਂ ਤੇਲ ਪਾਉਂਦਾ ਟੀਏ ਤੋਂ, ਉੱਥੇ ਪਾਰਕਿੰਗ ਨਿਕਲ ਜਾਂਦੀ ਅੰਦਰੋਂ, ਹਨਾ। ਇਹ ਰਿਜ਼ਰਵ ਹੁੰਦੀ ਹੈ ਇਹਨਾਂ ਨੂੰ। ਤੇ ਜੇ ਕੋਈ ਨਹੀਂ ਪਾਉਂਦਾ ਤੇਲ, ਹਨਾ, ਤੇ ਉਹਨੂੰ ਪੇ ਕਰਨਾ ਪੈਂਦਾ ਇੱਥੇ। ਚੌਦਾਂ ਪੰਦਰਾਂ ਡਾਲਰ ਦੀ ਹੁੰਦੀ ਹੈ, ਉਹਨੂੰ ਪੇ ਕਰਨਾ ਪੈਂਦਾ। ਜਿੱਦਾਂ ਮੈਂ ਪਾਉਂਦਾ ਇੱਥੋਂ, ਮੈਂ ਅੰਦਰੋਂ ਰਸੀਦ ਕਢਾ ਕੇ ਲਿਆ ਸਕਦਾ ਹਨਾ ਪਾਰਕਿੰਗ ਦੀ, ਫਿਰ ਨਿਕਲ ਜਾਂਦੀ ਅੰਦਰੋਂ ਪਾਰਕਿੰਗ। ਇਹ ਚੱਕਰ ਆ ਹੀ ਆਪਣਾ ਟ੍ਰੇਲਰ ਟਰੱਕ ਇੱਥੇ ਸੁੱਤਾ ਹੀ ਰਾਤੀ, ਰਾਤੀ ਕੀ ਸਵੇਰ ਹੀ ਤਿੰਨ ਵੱਜ ਗਏ ਰਾਤ। ਆਹ ਬਹੁਤ ਹਿੱਲਦਾ ਯਾਰ, ਇਹ ਸੈੱਟ ਕਰਾਉਣਾ, ਆਹ ਆਹ ਸੈੱਟ ਕਰਾਉਣਾ, ਕਿੱਦਾਂ ਹਿੱਲਦਾ, ਲੂਜ਼ ਹੈ। ਅੱਜ ਰਾਤ ਨੂੰ ਪਹੁੰਚ ਜਾਣਾ, ਸਵੇਰੇ ਲੋਡ ਲਾਣਾ। ਹਾਂ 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 ਆ ਵਾ ਕਿਆ ਇੰਨਾ ਵਧੀਆ ਰੋਡ। ਇੰਡੀਆਨਾ ਦੇ ਰੋਡ ਨਹੀਂ ਬਣੇ ਕਦੀ, ਸਾਰੇ ਸਟੇਟਾਂ ਦੇ ਬਣ ਜਾਂਦੇ, ਇੰਡੀਆਨਾ ਦਾ ਰੋਡ ਨਹੀਂ ਇਕੱਲਾ ਬਣਦਾ। ਇਹ ਤੋਂ ਅੱਗੇ ਚੱਲ ਜਾਂਗੇ, ਇੰਨਾ ਚਲਦੀ ਵੀ ਰਹਿੰਦੀ, construction ਲੱਗੀ ਰਹਿੰਦੀ ਹੈ,
In one and a quarter miles, take exit one twelve on the left to I seventy East.
ਤਾਂ ਵੀ ਨਹੀਂ ਇਹਨਾਂ ਕੋਲ ਨਹੀਂ ਤਿਆਰ ਹੁੰਦੇ। ਉਹ ਜਦੋਂ ਨੂੰ ਇੱਕ ਬਣਦਾ, ਦੂਜੇ ਟੁੱਟ ਜਾਂਦਾ, ਉਹ ਫੇਰ ਉੱਥੇ ਹੀ ਆ ਜਾਂਦਾ ਕੰਮ। ਇਹਨਾਂ ਦੇ ਰੋਡ ਨਹੀਂ ਮੈਂ ਦੇਖੇ ਕਦੀ ਬਣਦੇ ਕਿ ਹਾਂ ਇੰਡੀਆਨਾ ਦੇ road ਬਣੇ ਹੋਣ।
One mile, take exit one twelve on the left to I seventy East.
ਬਹੁਤਾ ਮਾੜਾ ਹਾਲ ਹੈ। ਨਾ ਵਧੀਆ, ਇੰਨਾ ਕੁ ਟੋਟਾ ਜਿਹਾ ਆਇਆ ਕੋਈ ਵਧੀਆ, ਪਤਾ ਨਹੀਂ ਕੀ ਚੱਕਰ ਹੈ ਯਾਰ। ਉੱਧਰ ਵੀ ਟ੍ਰੈਫਿਕ ਲੱਗੀ, ਇੱਧਰ ਵੀ ਟ੍ਰੈਫਿਕ ਲੱਗੀ। ਇਹ ਤੱਕ ਬਹੁਤ ਟਰੱਕ ਉਹ ਦੂਜੀ ਸਾਈਡ ਤੋਂ ਚੱਲ ਜਾਂਦੇ ਨੇ। ਟਰੱਕ ਹੀ ਟਰੱਕ, ਟਰੱਕ ਹੀ, ਜਿੱਧਰ ਮਰਜ਼ੀ ਚੱਲ ਜਾਓ, ਬਹੁਤ ਟਰੱਕ, ਬਹੁਤ ਜ਼ਿਆਦਾ। ਐਂ ਤੇ ਪਾਰਕਿੰਗਾਂ ਨਹੀਂ ਮਿਲਦੀਆਂ ਯਾਰ, ਟਰੱਕ ਹੈ ਹੀ ਬਹੁਤ।
ਜਿਹੜੇ ਰੋਡ ਤੇ ਮਰਜ਼ੀ ਚੱਲ ਜਾਓ,
Continue on I seventy.
ਟਰੱਕਾਂ ਦੀਆਂ ਲਾਈਨਾਂ ਲੱਗੀਆਂ। ਹੁਣ ਪੰਪ ਪੰਪ ਵੱਡੇ ਕਰਨੇ ਪੈਣੇ ਇਹਨਾਂ ਨੂੰ, ਪਾਰਕਿੰਗਾਂ ਨਹੀਂ ਮਿਲਦੀਆਂ, ਕਿਉਂਕਿ ਇੱਕ ਬੁੱਕਾਂ ਆ ਦੂਜੀਆਂ ਏ ਐਲ ਡੀ, ਇਹ ਜਿੱਥੇ ਫਿਰ ਖਤਮ ਹੋ ਜਾਣਾ ਉਹ ਤੋਂ ਪਹਿਲਾਂ ਹੀ ਰੋਕਣੀ ਪੈਂਦੀ ਹੈ ਨਾ, ਪੰਜ ਦਸ ਮਿੰਟ ਪਹਿਲਾਂ ਰੋਕ ਲੈਂਦੇ, ਕਈ ਅੱਧਾ ਘੰਟਾ ਪਹਿਲਾਂ ਰੋਕ ਲੈਂਦੇ ਕਿ ਇੱਥੇ ਹੀ ਪਏ। ਆ ਜਿਹੜਾ ਕਿੰਨੇ ਦਾ? ਗਿਆਰਾਂ ਡਾਲਰ, ਦਸ ਨੜਿੰਨਵੇਂ ਦਾ। ਦੇਖ ਲਓ ਹਾਲ, ਤੁਹਾਨੂੰ ਪਤਾ ਹੀ ਹੈ, ਜਿਹਨੇ ਜਾਣਦੇ ਆ ਉਹਨਾਂ ਨੂੰ ਪਤਾ ਮੈਂ ਕਿੱਥੇ ਖੜਿਆ। ਤੇ ਯਾਰ ਟੂ ਮੱਚ ਹੈ। ਵੇਖ ਲਾ ਕਿੰਨੇ ਕਿੰਨੇ ਪੀਸ, ਅੱਠ ਕਿ ਨੌ ਪੀਸ ਵਿੱਚ। ਇਹ ਹਾਲ ਆਪਣੇ ਪੰਜਾਬੀਆਂ ਦੇ। ਤੁਸੀਂ ਠੀਕ ਹੈ ਯਾਰ, ਲਾਣਾ ਤੇ ਲਾਓ ਹਨਾ, ਜਾਇਜ਼ ਪੈਸੇ ਲਾ ਲਓ, ਚੱਲ ਚਾਰ ਪੰਜ ਡਾਲਰ ਦਾ ਲਾ ਲਓ। ਤੇ ਗਿਆਰਾਂ ਡਾਲਰ ਦਾ, ਵਾਹ ਕਿਆ ਬਾਤਾਂ ਹੈ। ਚਲੋ ਲੈ ਲਿਆ ਫਿਰ ਯਾਰ, ਜਦੋਂ ਚੀਜ਼ ਚੁੱਕ ਲਈ ਦੀ ਉਦੋਂ ਤੁਹਾਨੂੰ ਪਤਾ ਫਿਰ ਕੀ ਉੱਥੇ ਦਿਲ ਕਰਦਾ ਫਿਰ ਖਾਣਾ ਹੀ, ਕੀ ਕਹੀਏ ਫਿਰ ਹੁਣ। ਇਹ ਕਦੀ ਨਹੀਂ ਬਣਿਆ ਰੋਡ, ਕਦੀ ਵੀ। ਜਦੋਂ ਦਾ ਮੈਂ ਦੇਖਦਾ ਪਿਆ ਉਦੋਂ ਦਾ ਇਹ ਰੋਡ ਨਹੀਂ ਬਣਿਆ। ਕਦੀ ਕਿਤੋਂ ਟੁੱਟ ਜਾਂਦਾ, ਕਦੀ ਕਿਤੋਂ ਟੁੱਟ ਜਾਂਦਾ। ਉਹ ਪੈਚ ਜੇ ਲਾ ਦਿੰਦੇ ਨੇ, ਠੀਕ ਹੈ, ਟਾਈਮ ਪਾਸ ਜਿਹਾ ਕਰ ਦਿੰਦੇ। ਹਾਂ ਹਾਂ ਦੇਖੋ, ਲੈ, ਦੇਖ ਲਓ ਯਾਰ, ਪਤਾ ਨਹੀਂ ਕੀ ਕਰਦੇ ਨੇ, ਸਮਝ ਨਹੀਂ ਆਉਂਦੀ ਕੀ ਚੱਕਰ ਹੈ। ਚੱਲੀ ਜਾਂਦਾ ਰੋਡ ਵਰਕ ਸਾਰਾ ਹੀ ਚੱਲਦਾ ਪਿਆ, ਪਰ ਇਹ ਬਣਿਆ ਨਹੀਂ ਅੱਜ ਤੱਕ। ਪਤਾ ਨਹੀਂ ਕੀ ਚੱਕਰ ਇਹਨਾਂ ਦਾ ਯਾਰ, ਸਮਝ ਨਹੀਂ ਲੱਗਦੀ, ਸਮਝ ਤੋਂ ਬਾਹਰ ਹੈ ਇਹ। ਇਹਨਾਂ ਕੇ ਇਹ ਸਟੇਟ ਕੋ ਪੈਸੇ ਨਹੀਂ ਹੈਗੇ ਜਿਹੜਾ ਬਣਦਾ ਨਹੀਂ ਭੈਣ ਦੀ ਟੰਗ। ਲਓ ਜੀ, ਐਂਟਰ ਹੋ ਗਏ ਓਹਾਇਓ ਚ। ਮੀਲਾਂ ਰਹਿ ਗਈਆਂ ਆਪਣੀਆਂ ਚਾਰ ਸੌ ਨੱਬੇ, ਇੱਕ ਘੱਟ। ਆਹ ਰੋਡ ਹੈ ਸ਼ਾਨਦਾਰ ਓਹਾਇਓ ਦਾ, ਜਿੱਧਰ ਮਰਜ਼ੀ ਚੱਲ ਜਾਓ, ਵਧੀਆ ਰੋਡ ਬਣਾਏ ਨੇ, ਘੈਂਟ ਗੱਲਬਾਤ।
ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ, ਠੀਕ ਠਾਕ ਹੋ? ਚੜ ਗਿਆ ਦਿਨ ਤੇ ਪਹੁੰਚ ਚੱਲੇ ਆ ਲੋਡ ਲਾਣਾ ਜਿੱਥੇ।
In three quarters of a mile, keep right to Route two oh four East.
ਡੇਢ ਮੀਲ ਰਹਿ ਗਈ ਹੈ New York. ਇਹ ਪਿੰਡਾਂ ਦੇ ਵਿੱਚ ਹੈ ਵੇਅਰਹਾਊਸ ਜਿੱਥੇ ਲੋਡ ਲਾਣਾ ਇੰਡੀਆ ਵਾਲਿਓ। ਇਹ ਟਾਊਨ ਹੈ ਛੋਟਾ ਜਿਹਾ, ਇੱਥੇ ਟਿਮ ਹੋਰਟਨ ਵੀ ਹੈਗੀ ਹੈ। ਉਹ ਸਾਹਮਣੇ ਓਹੋ, ਸ਼ੀਸ਼ਾ ਬਹੁਤ ਗੰਦਾ ਹੋਇਆ ਹੈ,
In one half mile, keep right to Route two oh four East.
ਮੱਛਰ ਮਰਿਆ ਹੈ। ਆ ਦੇਖੋ, ਉਹ ਟਿਮ ਹੋਰਟਨ ਸਾਈਡ ਦੇ ਇੱਧਰ। ਮੈਂ ਪਿੱਛੇ ਹੀ ਸੌਂ ਗਿਆ ਸੀ, ਇੱਥੇ ਪਾਰਕਿੰਗ ਨਹੀਂ ਹੈਗੀ ਯਾਰ, ਤਾਂ ਕਰਕੇ ਮੈਂ ਪਹਿਲਾਂ ਵੀ ਆਉਂਦਾ ਰਿਹਾ, ਹੁਣ ਤਾਂ ਕਾਫੀ ਟਾਈਮ ਬਾਅਦ ਆਇਆ ਤੇ ਇੱਥੇ ਪਾਰਕਿੰਗ ਨਹੀਂ ਮਿਲਦੀ। ਰੋਚੈਸਟਰ New York ਉਹ ਐਂਟਰ ਕਰਦੇ ਨਹੀਂ ਫਿਰ ਅਪਾਇੰਟਮੈਂਟ ਤੋਂ ਘੰਟਾ ਇੱਕ ਪਹਿਲਾਂ ਲੈਂਦੇ, ਸ਼ਾਇਦ ਪੰਜ ਵਜੇ ਓਪਨ ਹੁੰਦੇ ਤੇ ਪਹਿਲਾਂ ਦਾ ਪਤਾ ਮੈਨੂੰ ਕਿ ਹਾਂ ਇਹ ਪੰਜ ਵਜੇ ਓਪਨ ਹੁੰਦੇ ਨੇ ਹਨਾ।
Keep right to Route two oh four East.
ਹੁਣ ਕਨਫਰਮ ਨਹੀਂ ਹੈ ਮੈਨੂੰ, ਪਰ ਓਹੋ ਇਹ ਗਲਤ ਪਾ ਲਿਆ ਯਾਰ। ਓ ਇੱਧਰ ਨਹੀਂ ਜਾਣਾ ਸੀ, ਇਧਰ ਨਹੀਂ ਜਾਣਾ ਥਾ। ਹੁਣ ਤਾਂ ਘੁਮਾ ਕੇ ਹੀ ਬੜਾ ਲਿਆਂਦਾ। ਸ਼ਿਟ, ਮੋੜਨਾ ਹੀ ਥੋੜਾ ਜਿਹਾ ਅੱਗੋਂ ਤੇ ਗੱਲਾਂ ਗੱਲਾਂ ਚ ਮੋੜਤਾ ਥੋੜਾ ਪਿੱਛੋਂ। ਹੁਣ ਕਹਿੰਦੇ ਪੰਜ ਛੇ ਮੀਲ ਘੁਮਾ ਕੇ ਲਿਆ ਰਿਹਾ ਈ। ਇਹ ਚੱਕਰ ਪੈ ਗਿਆ। ਹੁਣ ਅੱਗੇ ਦੇਖਦੇ ਹਾਂ ਜੇ ਕੋਈ ਹੋਇਆ ਮੋੜ ਮਾੜ ਤੇ ਮੋੜ ਲਿਆਉਂਦੇ ਹਾਂ, ਜਿੱਥੇ ਟਰੱਕ ਮੁੜੇਗਾ। ਹੁਣ ਇਹ ਕਿਹੜਾ ਛੋਟਾ ਹੈ ਜਿਹੜਾ ਮੁੜ ਜਾਣਾ, ਤਾਂ ਕਰਕੇ ਅੱਗੋਂ ਮੋੜ ਲਿਆਉਂਦੇ, ਕਿਉਂਕਿ ਹੈ ਤੇ ਟਰੱਕ ਰੂਟ ਹੀ ਏ।
ਇਹ ਮਾਰਨਿੰਗ ਦਾ ਟਾਈਮ ਹੈ New york ਦਾ, ਸਵੇਰੇ ਸਵੇਰੇ ਟਾਈਮ ਹੈਗਾ ਇਹ ਤੱਕ ਅੱਧੇ ਘੰਟੇ ਤੋਂ ਉੱਪਰ ਪਿਆ। ਆ ਵੀ ਪਾਰਕਿੰਗ ਵਾਲੀ, ਇਹਨਾਂ ਨੇ ਨੋ ਟਰੱਕ ਯੂ ਟਰਨ ਲਿਖਿਆ। ਆ ਵੀ ਓਹੋ, ਅੱਗੇ ਤੇ ਟ੍ਰੇਨ ਅੱਗੇ ਘੱਟ ਟਾਈਮ ਜਿਹੜਾ, ਟ੍ਰੇਨ ਵੀ ਆ ਗਈ, ਖੜ ਗਈ ਉਹ ਅੱਗੇ। ਮੁੜਨਾ ਵੀ ਨਹੀਂ ਯਾਰ ਟਰੱਕ। ਆਹ ਦੇਖੋ ਟ੍ਰੇਨ ਵੀ ਹੈ। ਤੇ ਗੱਡੀ ਵਾਲੇ ਨੇ ਯੂ ਟਰਨ ਮਾਰਤਾ। ਸਾਰੀਆਂ ਗੱਡੀਆਂ, ਤਿੰਨ ਚਾਰ ਗੱਡੀਆਂ ਖੜੀਆਂ, ਸਾਰੀਆਂ ਮੋੜ ਕੇ ਚੱਲ ਗਈਆਂ ਤੇ ਅਸੀਂ ਕਿੱਧਰ ਮੋੜੀਏ? ਮੈਂ ਤੇ ਆ ਵੀ ਗਲਤ ਗਿਆ, ਰੋਂਗ ਸਾਈਡ ਪਾ ਲਈ, ਮਤਲਬ ਰੋਂਗ ਸਾਈਡ ਨਹੀਂ, ਦੂਜੇ ਰੋਡ ਤੇ ਪਾ ਲਈ। ਥੋੜਾ ਅੱਗੋਂ ਮੁੜਨਾ ਸੀ, ਪਿਛਲੀ ਸਟਰੀਟ 'ਚ ਹੀ ਪਾ ਲਈ ਮੈਂ ਇੱਧਰ। ਤੇ ਗੱਡੀਆਂ ਮੁੜ ਵੀ ਜਾਣੀਆਂ ਤੇ ਟਰੱਕ ਕਿੱਦਾਂ ਮੋੜੀਏ? ਜਗ੍ਹਾ ਨਹੀਂ ਮੋੜਨ ਦੀ। ਹੁਣ ਉਹ ਟ੍ਰੇਨ ਤੇ ਖੜ ਹੀ ਗਈ ਉੱਥੇ ਗੱਭੇ ਰਸਤੇ 'ਚ, ਸੈਂਟਰ 'ਚ ਹੀ, ਨਾ ਅੱਗੇ ਜਾਂਦੀ ਪਈ ਨਾ ਪਿੱਛੇ ਜਾਂਦੀ ਪਈ। ਇਹ ਤੇ ਧੋਖਾ ਹੋ ਗਿਆ ਸਾਡੇ ਨਾਲ। ਲੰਘ ਗਈ, ਲੰਘ ਗਈ, ਪੰਜ ਕੁ ਮਿੰਟ ਲੱਗ ਗਏ ਪਰ ਚੱਲ ਗਈ ਅੱਗੇ ਟ੍ਰੇਨ। ਚੱਕ ਦੋ ਕੰਮ। ਮੈਂ ਤੇ ਅੱਗੋਂ ਮੋੜ ਕੇ ਵੀ ਲਿਆਉਣਾ ਟਰੱਕ ਯਾਰ, ਅੱਗੇ ਪਤਾ ਨਹੀਂ ਜਗ੍ਹਾ ਹੈਗੀ ਮੋੜਨ ਨੂੰ ਨਹੀਂ। ਹਾਂ, ਖੁੱਲ ਗਿਆ, ਖੁੱਲ ਗਿਆ। ਨਹੀਂ ਯਾਰ, ਧਿਆਨ ਨਾਲ ਚਲਾਓ ਟਰੱਕ। ਗੱਲਾਂ ਗੱਲਾਂ 'ਚ ਯਾਰ ਹੋ ਗਿਆ ਕੰਮ ਆ ਜਿਹੜਾ, ਨਹੀਂ ਤੇ ਇੱਦਾਂ ਦਾ ਕੰਮ ਨਹੀਂ ਹੋਣਾ। ਹੁਣ ਤੱਕ ਤੇ ਉੱਥੇ ਪਹੁੰਚ ਜਾਣਾ, ਇੱਥੋਂ ਮੋੜ ਲੈਣਾ ਚਾਹੀਦਾ, ਅੱਗੇ ਜਗ੍ਹਾ ਹੈਗੀ। ਅੱਛਾ, ਅੱਗੋਂ ਮੋੜ ਲਿਆਉਂਦੇ ਕਿਤੋਂ, ਕੋਈ ਨਹੀਂ, ਟਾਈਮ ਹੈਗਾ ਇਹ ਤੱਕ। ਇੱਥੋਂ ਮੋੜ ਲੈਂਦੇ, ਘੁਮਾ ਤੇ ਸੜਕ ਦੇ ਗੱਭੇ ਅਮਨ ਨੇ ਟਰੱਕ ਏਦਾਂ ਏਦਾਂ ਘੁਮਾ ਤੇ।
In one mile, turn right on Hall Road.
ਕੋਈ ਨਹੀਂ, ਪੁਲਿਸ ਵਾਲੇ ਨਹੀਂ ਹੋਣੇ ਚਾਹੀਦੇ, ਘੁਮਾ ਸਕਦੇ ਤੁਸੀਂ। ਗੋਰੇ ਦੇਖਦੇ ਮੇਰੇ ਮੂੰਹ ਵੱਲ, ਇਹ ਤਾਂ ਯੂ ਟਰਨ ਮਾਰਦਾ ਏ।
ਘੁਮਾ ਨਹੀਂ ਸਕਦੇ, ਜਿੱਦਾਂ ਪੁਲਿਸ ਵਾਲੇ ਨਹੀਂ ਹੋਣੇ ਚਾਹੀਦੇ। ਯਾਰ ਛੇ ਮੀਲਾਂ ਸੱਤ ਜਾਣਾ ਪੈਣਾ ਸੀ ਮੈਨੂੰ ਉੱਧਰੋਂ, ਉੱਥੋਂ ਲਿਆਂਦਾ ਵੈਸੇ ਘੁਮਾ ਕੇ ਜੀ ਪੀ ਐਸ। ਤੇ ਇਹ ਵਧੀਆ, ਇੱਥੋਂ ਇੱਕ ਮੀਲ, ਆਹ ਮੀਲ ਗਲਤ ਆ ਗਿਆ ਸੀ ਮੈਂ। ਉੱਤੇ ਚੱਲ ਜਾਨਾ। ਇੱਥੋਂ ਵੀ ਮੋੜ ਸਕਦਾ ਸੀ, ਪਰ ਉਹਨਾਂ ਨੇ ਲਿਖ ਕੇ ਲਾਇਆ ਪ੍ਰਾਈਵੇਟ ਪ੍ਰਾਪਰਟੀ, ਸਾਈਨ ਸਾਈਨ ਲਾਇਆ ਟਰੱਕ ਨੋ ਯੂ ਟਰਨ। ਇਹ ਟਾਊਨ ਹੈ ਨਿੱਕਾ ਜਿਹਾ ਯਾਰ।
Turn right at the traffic light, then keep right.
ਇੱਥੋਂ ਉਧਰੋਂ ਆਇਆ ਮੈਂ, ਇਧਰੋਂ ਮਤਲਬ ਗਲਤ ਮਾਰਦਾ ਹੈ ਨਾ, ਅਗਲੀ ਸਟਰੀਟ ਤੋਂ ਮੁੜਦਾ ਸੀ, ਇੱਥੋਂ ਮੋੜਦਾ ਸੀ ਮੈਂ।
Keep right to Route two oh four East.
Street ਤੋਂ ਨਹੀਂ, ਆ ਰੂਟ ਤੋਂ ਮੁੜਨਾ ਸੀ, ਆ ਜਿਹੜੇ ਤੋਂ ਇੱਧਰ ਜਾਣਾ ਰਾਈਟ, ਤੇ ਮੋੜ ਉੱਥੋਂ ਹੀ ਦਿੱਤਾ ਪਿੱਛੇ।
In one half mile, turn left, then take the first right.
ਇਹ ਚੱਕਰ ਰੋਡ ਕਲੋਜ਼ ਅੱਧੇ ਮੀਲ ਤੋਂ। ਉਹ ਉੱਥੇ ਕੀਤਾ road close.
Turn left, then take the first right.
ਆ ਗਈ ਆਪਾਂ ਪਲੇਸ। ਰੋਡ ਲਾਣਾ, ਲੈਫਟ ਮਾਰੋ, left left left.
Turn right.
ਇਹ ਆ ਗਏ ਪਲੇਸ। ਤੇ ਹੁਣ ਪੇਪਰ ਪੂਪਰ ਲੈ ਕੇ ਤੇ ਜਾਣਾ ਅੰਦਰ। ਇਹ ਵੈਗਮੈਨ ਵੈਗਮੈਨ ਵੈਜੀਸ।
ਚੈੱਕ ਇਨ ਕਰਾਏ ਆ, ਡੋਰ ਦੇਤੀ ਇਹਨਾਂ ਨੇ ਅਠੱਤਰ। ਪੇਪਰ ਕਹਿੰਦੇ ਪਿੱਛੇ ਰੱਖ ਦਿਓ ਟ੍ਰੇਲਰ ਦੇ। ਮੈਂ ਠੀਕ ਹੈ ਜੀ, ਰੱਖ ਦਾਂਗੇ, ਕੋਈ ਚੱਕਰ ਨਹੀਂ। ਅਠੱਤਰ ਮੈਂ ਕਿਤੇ ਸਿੱਧੀ ਲੱਗ ਜਾਣੀ ਹੈ ਸੈੱਟ। ਇੱਥੇ ਅਠੱਤਰ ਆ, ਦੋਨੇ ਟਰੱਕਾਂ ਦੇ ਵਿੱਚ ਲਾਉਣੀ, ਸਿੱਧੀ ਸਿੱਧੀ ਲੱਗ ਜਾਣੀ ਹੈ ਬੈਗ। ਇਦਾਂ ਲੱਗਣੀ, ਇਦਾਂ ਲੱਗਦੀ ਬੈਗ, ਲੱਭਦੀ ਹੋਣੀ ਤੁਹਾਨੂੰ। ਇਹ ਪੇਪਰ ਰੱਖ ਦੋ ਕਹਿੰਦੇ ਪਿੱਛੇ ਟ੍ਰੇਲਰ ਤੇ, ਰੱਖ ਦੋ ਇਹਦੇ ਉੱਤੇ। ਆ ਰੱਖ ਦੋ ਛੋਟਾ ਜਿਹਾ, ਉੱਡਦੇ ਤੇ ਨਹੀਂ, ਚੱਲ ਰਹਿਣ ਹੀ ਦਿੰਦੇ, ਇੱਥੇ ਕੀ ਉੱਡਣੇ ਨੇ ਹੁਣ। ਆ ਪੱਥਰ ਕਿੱਡਾ ਵੱਡਾ ਨਿਕਲੀ। ਖਾਲੀ ਹੋ ਗਿਆ ਮਿੱਤਰੋ।
Okay, thank you.
Thank you. ਖਾਲੀ ਹੋ ਗਿਆ, ਚੱਲੇ ਹੁਣ ਲੋਡ ਚੱਕਣ। ਇੱਥੋਂ ਹੀ ਚੱਕਣਾ New York ਤੋਂ ਹੀ। ਇਹ ਦੇਖੋ, ਡੋਰਾਂ ਲਾ ਦਈਏ, ਕਹਿੰਦਾ ਪਹੁੰਚ ਜਾ। ਮਾਲਕ ਕਹਿੰਦਾ ਪਹੁੰਚ ਜਾ, ਦਸ ਵਜ ਗਏ, ਗਿਆਰਾਂ ਵਜੇ ਚੱਕਣਾ ਲੋਡ ਉੱਥੋਂ। ਡਰਾਈ ਨਾਲੇ ਦੂਜਾ ਲੋਡ ਡਰਾਈ। ਰੀਫਰ ਸੱਚ ਬੰਦ ਹੀ ਨਹੀਂ ਕੀਤਾ, ਇਹਨੂੰ ਨਹੀਂ ਬੰਦ ਕਰਨਾ ਭੁੱਲ ਗਏ। ਆਹ ਕੰਪਨੀ ਆ, ਇੱਥੇ ਲਾਇਆ ਲੋਡ ਆ। ਹਾਂ। ਚਲੋ ਜੀ ਮਿੱਤਰੋ।